ਇਹਦਾ 30,000 ਮੰਗਦਾ ਜੀ।
ਲੱਗਿਆ ਕੁਛ?
ਲੱਗਿਆ, 25,000 ਲੱਗਦਾ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਦੱਸ ਦਿਓ ਜੀ ਆਪਣਾ, ਕੀ ਆ? ਜਸਪਾਲ ਸਿੰਘ। ਆ ਬੱਕਰਾ ਤੁਹਾਡਾ ਜੀ? ਤੇ ਕਿੰਨੇ ਪੈਸੇ ਮੰਗੇ ਜੀ ਇਹਦੇ?
12,000।
ਠੀਕ ਹੈ ਜੀ, ਲੱਗਿਆ ਕੁਛ?
9000 ਲੱਗਿਆ।
ਠੀਕ ਹੈ ਜੀ, ਧੰਨਵਾਦ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੀਦਾ, ਜ਼ਿਲ੍ਹਾ ਬਠਿੰਡਾ, ਬੱਕਰਾ ਮੰਡੀ ਤੇ। ਤੁਹਾਨੂੰ ਦੱਸ ਦਈਏ, ਇਹ ਬੱਕਰਾ ਮੰਡੀ ਦਾਣਾ ਮੰਡੀ ਵਿੱਚ ਲੱਗਦੀ ਹੈ, ਜੋ ਕਿ ਖੇਮੋਆਣਾ ਰੋਡ ਤੇ ਹੈ। ਜਦੋਂ ਤੁਸੀਂ ਵੱਡੇ ਰੋਡ ਤੋਂ ਆਓਗੇ ਤਾਂ ਇਧਰੋਂ ਖੇਮੋਆਣੇ ਵਾਲਾ ਰੋਡ ਮੁੜਦਾ ਜਿਹੜਾ, ਉੱਥੇ ਹੀ ਦਾਣਾ ਮੰਡੀ ਆ, ਦਾਣਾ ਮੰਡੀ ਕੋਲ ਲੱਗਦੀ ਆ। ਤੇ ਇਹ ਵੀ ਦੱਸ ਦਈਏ ਕਿ ਐਤਵਾਰ ਨੂੰ ਮੰਡੀ ਲਗਾਈ ਜਾਂਦੀ ਹੈ। ਵੱਧ ਤੋਂ ਵੱਧ ਪਹੁੰਚੋ, ਵਪਾਰੀ ਵੀਰ ਵੀ ਪਹੁੰਚੋ। ਤੇ ਆਓ ਤੁਹਾਨੂੰ ਮੰਡੀ ਦਾ ਵਿਊ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ ਪਹਿਲਾਂ।
ਮੇਵਾ ਸਿੰਘ।
ਤੇ ਅੱਜ ਕੀ ਲੈ ਕੇ ਆਏ ਆ ਮੰਡੀ ਤੇ?
ਅੱਜ ਬੱਕਰੀ ਲੈ ਕੇ ਆਏ ਆ ਸੱਜਰ।
ਸੱਜਰ। ਬੱਚੇ ਕਿੱਥੇ ਆ ਇਹਦੇ?
ਦੋ ਬੱਚੇ ਆ ਜੀ, ਉਹ ਖੜੇ।
ਆਹ ਬੱਚੇ ਆ ਜੀ ਬੱਕਰੀ ਮਗਰ। ਤੇ ਕੀ ਮੰਗਿਆ ਜੀ ਇਹਦਾ?
ਇਹਦਾ 30,000 ਮੰਗਦਾ ਜੀ।
ਲੱਗਿਆ ਕੁਛ?
ਲੱਗਿਆ, 25,000 ਲੱਗਦਾ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ, ਨਾਮ ਦੱਸ ਦਿਓ ਜੀ ਆਪਣਾ, ਕੀ ਆ? ਜਸਪਾਲ ਸਿੰਘ। ਆ ਬੱਕਰਾ ਤੁਹਾਡਾ ਜੀ? ਤੇ ਕਿੰਨੇ ਪੈਸੇ ਮੰਗੇ ਜੀ ਇਹਦੇ?
12,000।
ਠੀਕ ਹੈ ਜੀ, ਲੱਗਿਆ ਕੁਛ?
9000 ਲੱਗਿਆ।
ਠੀਕ ਹੈ ਜੀ, ਧੰਨਵਾਦ। ਤੁਹਾਡੇ ਆ ਜੀ?
ਦਰਸ਼ਨ ਜੀਦਾ।
ਦਰਸ਼ਨ ਜੀਦਾ ਦੇ ਬੱਕਰੇ ਆ। ਕਿੰਨੇ ਪੈਸੇ ਮੰਗੇ ਜੀ ਦੋਨਾਂ ਦੇ? ਦੋਨਾਂ ਦੇ ਕਿੰਨੇ ਪੈਸੇ ਮੰਗੇ ਆ? ਠੀਕ ਆ, ਦੋਨੇ ਬੱਕਰੇ ਆ। ਖੀਰੇ ਆ ਜੀ?
ਖੀਰੇ ਆ।
ਖੀਰੇ ਆ।
ਵੇਖ ਲੈ ਯਾਰ, ਮੇਰੇ ਤੇ ਰੱਖ।
ਪੱਟੀ ਦਾ ਇਹ ਦੰਦ ਪੱਟੀ ਇਹਦੇ ਕਿੰਨੇ ਆ?
ਤਾਇਆ ਵੇਖੀ ਕਰਾਂ।
ਦੋ ਦਾ ਚਾਰ ਦੰਦ ਹੋ ਗਿਆ ਭੈਣ।
ਚਾਰ ਆ।
ਚਾਰ ਦੰਦ ਆ ਬੱਕਰਾ, ਉਹ ਖੀਰਾ ਹੋਊਗਾ ਪਰਲਾ।
ਆ ਖੀਰਾ।
ਆਹ ਦਾ ਦਿਸੀ ਜਾਂਦਾ ਯਾਰ। ਇਹ ਵੀ ਵੇਖ ਲਓ ਭਾਈ, ਕਿਤੇ ਬੋਲਣਾ ਨਾ ਹੋਵੇ।
ਆ ਵੀ ਬੱਕਰਾ ਹੈਗਾ, ਆ ਬਾਹਲਾ ਲਿੱਸਾ ਆ। ਪੱਠਾ ਆ?
ਇਹ ਪੱਠ ਆ ਜੀ।
ਇਹਦੇ ਕਿੰਨੇ ਪੈਸੇ ਮੰਗੇ ਆ?
3500।
ਆਹ ਪੱਠ ਦਾ ਦੇਖ ਲਓ ਜੀ, 3500 ਰੁਪਿਆ ਮੰਗਿਆ। ਇਹਨਾਂ ਦੋਨਾਂ ਜੋੜੀ ਦਾ 25,000 ਰੁਪਿਆ। ਇੱਧਰ ਬਰਬਰਾ ਦਿਖਾਈ ਬਾਈ, ਬਰਬਰਾ ਚੈੱਕ ਕਰੋ ਜੀ, ਬਲੈਕ ਐਂਡ ਵਾਈਟ ਆ ਗਿਆ ਬੀਟਲ ਬੱਕਰਾ।
ਖਿੱਚ ਲੈਣਗੇ, ਮੈਂ ਕਹਿੰਦਾ ਟਾਵਰ ਜੀ ਨਾਲ ਬੰਨ੍ਹ ਲੈ ਜਾਂ ਰੱਸੇ ਨਾਲ ਬੰਨ੍ਹ ਲਾ।
ਆ ਬਾਈ ਗੱਡੀ ਤੇ ਲੈ ਕੇ ਆ ਚੁੱਕੇ ਆ ਬੱਕਰੀਆਂ।
ਭਰੀ ਵੀ ਆ, ਥੱਲੇ ਵੀ ਆ।
ਹਾਂ, ਗੱਡੀ ਭਰੀ ਆ ਨਾ ਪੂਰੀ।
ਆ ਵੀ ਥੱਲੇ ਵੀ ਆ, ਥੱਲੇ ਛੋਟੇ ਆ।
ਛੋਟੇ ਬੱਚੇ ਵੀ ਆ ਇਹ ਚ। ਬੱਕਰੀ ਦਾ ਸੌਦਾ ਹੋਇਆ ਜੀ 5600 ਦਾ, ਤੇ ਆਹ ਲੁੱਗੀ ਬਾਈ ਨੇ ਖਰੀਦੀ ਆ, ਬੱਕਰੀਆਂ ਵਾਲੇ ਨੇ।
ਬੋਲੀ ਜਾਂਦੇ ਆ। ਆਹ ਮੁੰਡਾ ਕੁੱਕੜ ਲੈ ਕੇ ਆਇਆ ਜੀ, ਦੇਖੋ। ਕਿਹਦਾ ਕੁੱਕੜ ਆ, ਤੁਹਾਡਾ ਗਾ?
ਕਿਹਦਾ ਕੁੱਕੜ ਹੈ?
ਕਿੰਨੇ ਦਾ ਵੇਚਣਾ? 2500 ਰੁਪਿਆ ਮੰਗਦਾ ਜੀ ਮੁੰਡਾ। ਦੇਖੋ, ਕੁੱਕੜ ਚੈੱਕ ਕਰੋ।
ਵੱਧ ਗਈ ਰੇਟ।
ਕੀ ਹੋ ਗਿਆ? ਆ ਆਈਆਂ ਬੱਕਰੀਆਂ ਨਵੀਆਂ, ਚੈੱਕ ਕਰੋ ਜੀ। ਕਿਹੜਾ ਪਿੰਡ ਆ ਬਈ ਆਪਣਾ?
ਆਪਣਾ ਸਰਜੀਤਪੁਰਾ ਜੀ।
ਕਿਹੜੇ ਜ਼ਿਲ੍ਹੇ 'ਚ?
ਬਠਿੰਡਾ ਜ਼ਿਲ੍ਹਾ ਜੀ।
ਠੀਕ ਹੈ। ਕਿੰਨੇ ਜਾਨਵਰ ਲੈ ਕੇ ਆਏ ਅੱਜ?
ਤਿੰਨ ਜਾਨਵਰ ਹੈ।
ਜਾਂ ਦੋ ਪੱਠਾਂ ਹੀ ਆ ਬਈ ਮਗਰ?
ਬੱਕਰੇ ਆ ਜੀ।
ਇਸੇ ਬੱਕਰੀ ਦੇ ਆ?
ਨਹੀਂ, ਆਹ ਬੱਕਰਾ ਇਸੇ ਦਾ ਹੀ ਆਟਾ ਜੀ।
ਠੀਕ ਹੈ, ਤੇ ਕਿੰਨੇ ਮਹੀਨੇ ਦਾ ਬੱਕਰਾ?
ਹਾਂਜੀ?
ਆਹ ਬੱਚਾ ਕਿੰਨੇ ਮਹੀਨੇ ਦਾ?
ਆਹ ਵਾਲਾ ਇਹ 3 ਕੁ ਮਹੀਨੇ ਦਾ, 5 ਕੁ ਮਹੀਨੇ ਦਾ।
ਠੀਕ ਹੈ, ਕਿੰਨੇ ਪੈਸੇ ਮੰਗਦੇ ਆ ਵੀ ਇਹਨਾਂ ਦੇ?
ਆਹ ਮੰਗਦੇ 6000 ਰੁਪਏ।
ਹਾਂਜੀ।
ਆਹ ਤਾਂ 13,000 ਰੁਪਏ।
ਸਣੇ ਬੱਚਾ? ਠੀਕ ਹੈ ਬਈ। ਲਈਏ ਜੀ?
2400।
ਕਿਹੜਾ ਪਿੰਡ ਆ? ਕਿਵੇਂ ਲੱਗਿਆ ਸੌਦਾ? ਆਹ ਪਾਠਾ ਜੀ ਦੇਖ ਲਓ, 2400 ਦੀ ਲਈ ਆ। ਸਤਿ ਸ਼੍ਰੀ ਅਕਾਲ। ਅੱਜ ਆਪਣੇ ਕੋਲੇ ਖੁਰਨੀਆਂ ਵੇਚਣ ਵਾਲਾ ਵੀਰ ਆ ਚੁੱਕਿਆ, ਆਪਾਂ ਬਾਈ ਨੂੰ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਤੁਹਾਡਾ? ਤੇ ਕਿਹੜਾ ਪਿੰਡ ਆ ਬਾਈ? ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
98729 18327।
ਠੀਕ ਆ ਬਾਈ, ਬਾਈ ਦਾ ਸੰਪਰਕ ਨੰਬਰ ਆ ਤੇ ਬਾਈ ਖੁਰਨੀਆਂ ਲੈ ਕੇ ਆਇਆ, ਬਹੁਤ ਵਧੀਆ ਖੁਰਨੀਆਂ ਬਾਈ। ਆਹ ਖੁਰਨੀ ਲਈ ਆ ਬਾਈ ਨੇ ਜੀਦਾ ਮੰਡੀ ਤੇ। ਆਹ ਖੁਰਨੀ ਲਈ ਆ ਬਾਈ ਨੇ, ਕਿੰਨੇ ਦੀ ਲਈ ਆ ਜੀ?
1800 ਦੀ।
ਤੇ ਆਹ ਖੁਰਨੀਆਂ ਦਾ ਕੀ ਰੇਟ ਆ ਬਈ, ਆ ਵੀ ਦੱਸ ਦਿਓ। ਆਹ ਖੁਰਨੀਆਂ ਦੇਖ ਲਓ ਬਾਈ, ਬਹੁਤ ਵਧੀਆ ਖੁਰਨੀ ਆ, 1500 ਰੁਪਿਆ ਰੇਟ ਆ ਤੇ ਇਹਦਾ 2000 ਰੁਪਿਆ। ਤੇ ਵੱਧ ਤੋਂ ਵੱਧ ਪਹੁੰਚੋ ਜੀਦਾ ਮੰਡੀ ਤੇ, ਜੋ ਕਿ ਖੇਮੋਆਣਾ ਰੋਡ ਤੇ ਲੱਗਦੀ ਆ ਦਾਣਾ ਮੰਡੀ ਵਿੱਚ। ਹਰ ਐਤਵਾਰ ਨੂੰ ਵੱਧ ਤੋਂ ਵੱਧ ਪਹੁੰਚੋ।
ਆ ਗਿਆ।
ਤਿੰਨ ਲੈ ਲਈਆਂ? ਦੋ ਲੈ ਲਈਆਂ ਜੀ। ਇੱਕ ਰਹਿ ਗਈ, ਇਹ ਵਿਕ ਜਾਣੀ ਆ। ਇਹ ਕੀ ਭਾਅ ਆਉਂਦਾ ਕੀ ਇਸ ਭਾ? ਫੜੋ 1300 ਦੀ ਜਿਹਨੇ ਫੜਨੀ ਆ ਵੀ। ਨਿਬੇੜੋ ਕੰਮ।
ਕਿੰਨੇ ਕਿੰਨੇ ਦੀ ਲਈ ਹੈ ਜੀ?
1300 ਦੀ।
1300 ਦੀ ਖੁਰਨੀ ਆ ਬਾਈ, ਜਿਹਨੇ ਲੈਣੀ ਆ ਲਿਆ ਸਕਦਾ। ਵੀਡੀਓ 'ਚ ਆਪਾਂ ਨੰਬਰ ਬੋਲਿਆ ਹੀ ਆ ਬਾਈ ਦਾ ਪਹਿਲਾਂ, ਸੰਪਰਕ ਕਰ ਲਓ ਉਸ ਨੰਬਰ ਤੇ।
ਹੋਰ ਯਾਰ ਕੀ ਆਉਂਦਾ ਕੀ ਹੈ?
ਇੱਕ ਰਹਿ ਗਈ, ਲੈ ਲਓ, ਕੋਈ ਚਾਹਵਾਨ ਹੈਗਾ ਤਾਂ।
ਇਹ ਵੇਚ ਦਿੰਦੇ ਆ ਬਾਈ।
ਔਰ ਬਾਈ ਨੂੰ ਖੁਸ਼ ਕਰ ਦਿਓ।
ਸਾਤਾ ਕੁਝ ਚਾਰੇ ਦੀ ਚਾਰੇ, ਇੱਕ ਰਹਿ ਗਈ।
ਕਿਹੜਾ ਪਿੰਡ ਆ ਬਾਈ? ਰਮਾਣਾ ਜੀ। ਠੀਕ ਆ ਬਾਈ, ਬੱਕਰੀ ਲੈ ਕੇ ਆਏ ਆ ਤੇ ਦੱਸੋ ਬੱਕਰੀ ਬਾਰੇ।
ਬੱਕਰੀ ਬੀਟਲ ਨਸਲ ਦੀ ਆ, ਖਾਲੀ ਬੱਕਰੀ ਹੈ ਜੀ।
ਠੀਕ ਹੈ, ਤੇ ਕਿੰਨੇ ਦੰਦ ਹੋ ਗਈ?
ਇਹ ਦੰਦ ਹੋਊ, ਚਾਰ ਦੰਦ ਹੋਊ।
ਤੇ ਕੀ ਮੁੱਲ ਕਰਦੇ ਆ ਇਹਦਾ ਬਾਈ?
ਇਹਦਾ ਮੁੱਲ 15,000।
ਬਾਈ 15,000 ਮੁੱਲ ਕਰਦੇ ਆ ਤੇ ਬੀਟਲ ਬੱਕਰੀ ਆ ਤੇ ਕੱਦ ਹੋਊਗਾ ਇਹਦਾ 36-37 ਇੰਚ।